ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਆਪਾਂ, ਜੋ ਕਿ ਆਪਾਂ Vermicompost ਜਾਂ ਡੀਕੰਪੋਜ਼ਰ ਕਹਿ ਦਿੰਦੇ ਆ, ਗੰਡੋਆ ਖਾਦ ਵੀ ਕਹਿ ਦਿੰਦੇ ਆਪਾਂ, ਉਹਦੀ ਵੀਡੀਓ ਆ ਇਹ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਸੋ ਆਜੋ ਆਪਾਂ ਗੱਲ ਕਰਦੇ ਹਾਂ। ਅੱਜ ਤੋਂ ਤਕਰੀਬਨ ਆਪਾਂ 3 ਤੋਂ 4 ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਇਸੇ ਦੀ, ਗੰਡੋਆ ਖਾਦ ਦੀ। ਸੋ ਉਦੋਂ ਆਪਾਂ ਇਹ ਪਹਿਲੀ ਵਾਰੀ ਪਾਏ ਸੀਗੇ ਤੇ ਉਸ ਟਾਈਮ ਇਹ ਸਰਦੀ ਸੀਗੀ ਤੇ ਆ ਹੁਣ ਕਾਫੀ ਗਰਮੀ ਹੋ ਗਈ ਸੀ ਤੇ ਇਹਦੀ ਆਪਾਂ ਹੁਣ ਖਾਦ ਕੱਢੀ ਆ। ਖਾਦ ਬਹੁਤ ਵਧੀਆ ਤਿਆਰ ਹੋਈ ਆ। ਖਾਦ ਦਾ ਆਪਾਂ ਕੰਮ ਲਿਆ ਹੁਣ ਇਸ ਤੋਂ, ਕੁਛ ਤਾਂ ਆਪਾਂ ਇੱਧਰ ਬੂਟਿਆਂ ਨੂੰ ਪਾਤੀ ਸੀਗੀ ਤੇ ਕੁਛ ਅੱਜ ਆਪਾਂ ਇਹਦੇ ਲਈ ਝੋਨੇ ਦੇ ਵਿੱਚ ਜਿਹੜਾ ਝੰਡੇ ਰੋਗ ਦੀ ਸਮੱਸਿਆ, ਉਹਦੇ ਲਈ ਆਪਾਂ ਉਹਦੇ ਵਿੱਚ ਟਰਾਈਕੋਡਰਮਾ ਰਲਾ ਕੇ ਤੇ ਉਹ ਪਾ ਰਹੇ ਹਾਂ। ਸੋ ਹੁਣ ਇਹ ਬੈੱਡ ਖਾਲੀ ਹੋ ਗਏ ਸੀਗੇ ਤੇ ਆਹ ਥੋੜ੍ਹੀ ਜਿਹੀ ਖਾਦ ਬਚੀ ਸੀ, ਇਹਨੂੰ ਇੱਕ ਸਾਈਡ ਤੇ ਇਕੱਠਾ ਕਰਕੇ, ਕਿਉਂਕਿ ਇਹਦੇ ਵਿੱਚ ਗੰਡੋਏ ਬਹੁਤ ਸੀਗੇ। ਤੇ ਸੋ ਹੁਣ ਇਹਦੇ ਵਿੱਚ ਨਵੀਂ ਆਪਾਂ ਖਾਦ ਪਾ ਰਹੇ ਹਾਂ, ਨਵਾਂ ਗੋਹਾ ਕਹਿ ਸਕਦੇ ਹਾਂ ਆਪਾਂ ਪਾ ਰਹੇ ਹਾਂ। ਬੈੱਡ ਬਹੁਤ ਵਧੀਆ ਤਿਆਰ ਹੋਇਆ ਤੇ ਇਹ ਇੱਕ ਸਹਾਇਕ ਧੰਦਾ ਵੀ ਬਹੁਤ ਵਧੀਆ ਹੈ। ਜੇ ਕਿਸੇ ਵੀਰ ਨੇ ਸਾਈਡ ਬਿਜ਼ਨਸ ਕਰਨਾ ਹੈ ਤਾਂ ਇਹ ਵਧੀਆ ਮਾਰਕੀਟ ਦੇ ਵਿੱਚ ਤੁਹਾਨੂੰ ਆਹ ਪੋਲੀਥੀਨ ਬੈਗ ਮਿਲ ਜਾਂਦਾ। ਜੇਕਰ ਤੁਸੀਂ ਪੱਕਾ ਬੈੱਡ ਨਹੀਂ ਤਿਆਰ ਕਰਨਾ ਤਾਂ ਪੋਲੀਥੀਨ ਬੈਗ ਬਹੁਤ ਵਧੀਆ, ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਖਾਦ ਤਿਆਰ ਹੋ ਜਾਂਦੀ ਹੈ। ਇਹ ਤਕਰੀਬਨ ਨੀਚੋਂ ਹੈਗਾ 1.5 ਤੋਂ 1.5 ਤੋਂ 2 ਫੁੱਟ ਹੋਊਗਾ ਤਕਰੀਬਨ, 2 ਫੁੱਟ ਉੱਚਾ ਇਹ ਤੇ ਲੰਬਾ ਹੈਗਾ 9 ਤੋਂ 10 ਫੁੱਟ ਤੇ ਚੌੜਾਈ 'ਚ ਵੀ ਇਹ ਤਕਰੀਬਨ ਹੈਗਾ 4 ਕੁ ਫੁੱਟ ਚੌੜਾ ਹੈਗਾ। ਸੋ ਇਹ ਬਹੁਤ ਵਧੀਆ ਇੱਕ ਧੰਦਾ ਹੈ। ਇਹਦੀ ਖਾਦ ਕਾਫੀ ਹੁਣ ਲੋਕ ਵਰਤਣ ਲੱਗ ਪਏ ਆ। ਤੁਸੀਂ ਆਮ ਜੇਕਰ ਕਿਸੇ ਨਰਸਰੀ ਤੇ ਜਾਓਗੇ, ਤੁਸੀਂ ਬੂਟਾ ਲਾਓਗੇ ਤਾਂ ਉਹ ਤੁਹਾਨੂੰ ਇੱਕ ਥੈਲੀ ਦੇ ਵਿੱਚ ਆਪਣੀ Vermicompost ਖਾਦ ਹੁੰਦੀ ਆ, ਉਹ ਸਾਰੀ ਗੰਡੋਆ ਖਾਦ ਹੁੰਦੀ ਆ, ਉਹ ਇਸੇ ਤਿਆਰ ਕਰਕੇ ਤੁਹਾਨੂੰ 25 ਤੋਂ 30 ਰੁਪਇਆਂ ਦੀ ਉਹ ਥੈਲੀ ਦਿੰਦੇ ਆ ਮੇਰੇ ਹਿਸਾਬ ਨਾਲ ਤਾਂ। ਹੋ ਸਕਦਾ ਕੋਈ 5-10 ਰੁਪਏ ਸਸਤੀ ਹੋਵੇ ਜਾਂ ਮਹਿੰਗੀ ਹੋਵੇ, ਪਰ ਇਹ ਤੁਸੀਂ ਵਧੀਆ ਇੱਕ ਘਰੇ ਵੀ ਤਿਆਰ ਕਰ ਸਕਦੇ ਹੋ। ਇਹਦੇ ਲਈ ਕਰਨਾ ਕੀ ਹੈ, ਬਸ ਇੱਕ ਬੈੱਡ ਹੋਣਾ ਚਾਹੀਦਾ ਤੁਹਾਡੇ ਕੋਲੇ ਤੇ ਇਹਦੇ ਵਿੱਚ ਗੋਹਾ ਲੈ ਕੇ ਤੁਸੀਂ ਪਾ ਦਿਓ ਤੇ ਵਿੱਚ ਆਪਣੀ ਗੰਡੋਏ ਛੱਡ ਦਿਓ। ਤਕਰੀਬਨ 2.5 ਤੋਂ 3 ਮਹੀਨਿਆਂ ਦੇ ਵਿੱਚ ਪੂਰਾ ਬੈੱਡ ਤਿਆਰ ਹੋ ਜਾਂਦਾ। ਜਦੋਂ ਇਹ ਤੁਸੀਂ ਪਾ ਤੇ ਤੇ ਇਹਨੂੰ ਛਾਂ ਬਹੁਤ ਜ਼ਰੂਰੀ ਹੈ, ਜਿਵੇਂ ਸਾਡੇ ਦਰਖਤ ਹੈਗਾ ਤੇ ਹੁਣ ਇਹਨੂੰ ਅਸੀਂ ਉੱਪਰੋਂ ਇੱਕ ਵਾਰੀ ਢਕਾਂਗੇ ਵੀ ਪਰਾਲੀ ਨਾਲ ਜਾਂ ਪਾਣੀ ਛਿੜਕਾਂਗੇ, ਉਹ ਸਾਰੀ ਤੁਹਾਨੂੰ ਵੀਡੀਓ ਦਿਖਾਉਣੇ ਆ। ਇਸ ਤਰ੍ਹਾਂ ਤੁਸੀਂ ਫਿਰ ਇਹਨੂੰ ਸੈੱਟ ਕਰਕੇ ਤੇ ਇਹਦੇ ਉੱਪਰ ਥੋੜਾ ਥੋੜਾ ਪਾਣੀ ਦਾ ਛਿੜਕਾਅ ਕਰਨਾ ਤਾਂ ਜੋ ਇਹ 'ਚ ਨਮੀ ਬਣੀ ਰਹੇ। ਬਸ ਇੱਕ ਗੱਲ ਦਾ, ਇਹਨੂੰ ਹੋਰ ਕੋਈ ਖਾਦ ਨਹੀਂ ਪਾਉਣੀ ਪਈ, ਕੋਈ ਕੁਛ ਨਹੀਂ ਕਰਨਾ ਪੈਣਾ। ਬਸ ਆਹ ਗੋਹਾ ਹੀ ਇਹਨਾਂ ਦੀ ਗੰਡੋਇਆਂ ਦੀ ਖੁਰਾਕ ਹੈ। ਤੇ ਸਿਰਫ ਬਸ ਤੁਸੀਂ ਜੇਕਰ ਗਰਮੀ ਦਾ ਮੌਸਮ ਹੈ ਤਾਂ ਦੂਜੇ ਤੋਂ ਤੀਜੇ ਦਿਨ ਥੋੜਾ ਥੋੜਾ ਇਹ 'ਤੇ ਪਾਣੀ ਛਿੜਕਣਾ। ਜੇਕਰ ਸਰਦੀ ਹੈ ਤਾਂ ਹਫਤਾ ਵੀ ਟੱਪ ਸਕਦਾ ਹੈ ਜੀ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤੇ ਲਾਈਕ ਕਰਿਓ ਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।